ਮਸੀਹ ਦੀ। ਇਸ ਅੰਕਲ ਦਾ ਨਾਮ ਕ੍ਰਿਸ਼ਨ ਕੁਮਾਰ ਹੈ, ਪਿੰਡ ਹਿੰਮਤਪੁਰਾ ਤੋਂ ਹੈ ਤੇ ਆ 30 ਸਾਲ ਤੋਂ ਸ਼ਰਾਬ ਦਾ ਨਸ਼ਾ ਕਰ ਰਹੇ ਸੀ ਤੇ ਇਹਨਾਂ ਨੂੰ ਨਸ਼ੇ ਦੀ ਲਤ ਇੰਨੀ ਲੱਗੀ ਹੋਈ ਸੀ ਕਿ ਇਹਨਾਂ ਤੋਂ ਛੁੱਟ ਨਹੀਂ ਰਿਹਾ ਸੀ। ਇਹਨਾਂ ਨੇ ਬਹੁਤ ਦਵਾਈਆਂ ਵੀ ਲਈਆਂ, ਪਰ ਨਸ਼ਾ ਨਹੀਂ ਛੁੱਟਿਆ। ਫਿਰ ਇਹਨਾਂ ਨੂੰ ਇਹਨਾਂ ਦੇ ਮੁੰਡੇ ਹਰਪਾਲ ਨੇ ਦੱਸਿਆ ਮਹਾਂ ਅਭਿਸ਼ੇਕ ਹੋਸ਼ਨਾ ਚਰਚ ਬਾਰੇ, ਜੋ ਹੋਸ਼ਨਾ ਚਰਚ 'ਚ ਜਾਂਦੇ ਆ, ਤੇ ਇਹਨਾਂ ਨੇ ਸੰਤ ਸ਼ੇਰ ਸਿੰਘ ਤੋਂ ਪ੍ਰਾਰਥਨਾ ਕਰਵਾਈ ਤੇ ਇਹਨਾਂ ਨੂੰ 30 ਸਾਲ ਦੀ ਜੋ ਸ਼ਰਾਬ ਦਾ ਨਸ਼ਾ ਸੀ, ਉਸ ਤੋਂ ਇਹਨਾਂ ਨੇ ਛੁਟਕਾਰਾ ਪਾਇਆ। ਬਾਕੀ ਦੀ ਗਵਾਹੀ ਆਪਦੇ ਮੂੰਹ ਤੋਂ ਦੱਸਣਗੇ।
ਹਾਲੇਲੂਇਆ। ਸਾਰਿਆਂ ਨੂੰ ਜੈ ਮਸੀਹ ਦੀ। 30 ਸਾਲ ਤੋਂ ਸ਼ਰਾਬ ਪੀ ਰਿਹਾ ਸੀ ਮੈਂ। ਸ਼ਰਾਬ ਪੀਣੀ ਕੀ ਸੀਗੀ? ਖੇਤੋਂ ਆਉਣਾ, ਕੰਧ ਤੇ ਹੋਣੀ ਗਲਾਸੀ, ਨਾਲ ਪਵਾ ਹੋਣਾ, ਇੱਕ ਪੈਗ ਲਾ ਲਿਆ, ਉਸ ਤੋਂ ਬਾਅਦ ਨਹਾਉਣਾ, ਬਾਅਦ 'ਚ ਰੋਟੀ ਖਾਣੀ। ਜੇ ਨਹੀਂ ਮਿਲਦੀ ਦਾਰੂ ਤਾਂ ਘਰੋਂ ਬਾਹਰ ਹੋ ਜਾਂਦਾ ਸੀ ਮੈਂ। ਸੱਚੀ ਗਵਾਹੀ ਇਹਨਾਂ ਦੀ ਮੰਨੋ। ਤੇ ਬਾਅਦ 'ਚ ਵੱਡੇ ਮੁੰਡੇ ਨੇ ਦੱਸਿਆ ਵੀ ਸੰਤ ਸ਼ੇਰ ਸਿੰਘ ਤੋਂ ਪ੍ਰਾਰਥਨਾ ਕਰਵਾਈ ਮੈਂ, 30 ਸਾਲ ਤੋਂ ਬਿਲਕੁਲ ਆਜ਼ਾਦ ਹੋ ਗਿਆ ਮੈਂ। ਠੀਕ ਹੈ, ਤੇ ਜੈ ਸੰਤਾਂ ਦੀ, ਜੈ ਮਸੀਹ ਦੀ।